ਇੱਕ ਇਸ਼ੂ ਸੀਗਾ ਟੋਟਲ ਥਰੂ ਆਊਟ ਪੰਜਾਬ ਦੀਆਂ ਜੇਲ੍ਹਾਂ ਦੀਆਂ ਸਿਕਿਉਰਿਟੀਜ਼ ਨੂੰ ਲੈ ਕੇ ਤੇ ਉਹਨਾਂ ਦੇ ਵਿੱਚ ਜਿਹੜੇ ਇੰਤਜ਼ਾਮ ਨੇ ਉਹਨਾਂ ਨੂੰ ਕਿਵੇਂ ਔਗਮੈਂਟ ਕੀਤਾ ਜਾ ਸਕੇ, ਮਤਲਬ ਕਿਵੇਂ ਵਧਾਇਆ ਜਾ ਸਕੇ।
ਮੈਨੂੰ ਫੜਾ ਦੇ, ਕਾਹਨੂੰ ਮੈਨੂੰ ਫੜਾ, ਫੜ ਲਾ ਨਾ।
ਉਹਦੇ ਕਰਕੇ ਜੋ ਪੰਜਾਬ ਦੇ ADGP ਸਾਹਿਬ ਸੀਗੇ, ਉਹਨਾਂ ਨੇ ਕੋਰਟ ਨੂੰ ਇੱਕ ਟਾਈਮਲਾਈਨ ਦਿੱਤੀ ਸੀ ਕਿ ਅਸੀਂ ਜੇਲ੍ਹਾਂ ਦੇ ਵਿੱਚ ਜੈਮਰਾਂ ਦੀ ਜਿਹੜੀ ਹੈ ਤਾਦਾਦ ਵਧਾਵਾਂਗੇ, ਬਾਡੀ ਸਕੈਨਰਸ ਵਧਾਵਾਂਗੇ, ਜੇਲ੍ਹਾਂ ਦੇ ਵਿੱਚ ਜਿਹੜੇ ਨੇ ਸਟਾਫ ਦੀ ਉਹਨਾਂ ਦੀ ਪੂਰੀ ਭਰਤੀ ਕਰਾਂਗੇ। ਪਰ ਕੋਰਟ ਜਿਹੜੀ ਹੈ ਉਹ ਉਹਨਾਂ ਦੇ ਜਿਹੜਾ ਟਾਈਮਲਾਈਨਸ ਉਹਨਾਂ ਨੇ ਦਿੱਤੀਆਂ ਸੀਗੀਆਂ, ਜਿਵੇਂ ਕਿ ਜੈਮਰਸ ਲਗਾਉਣ ਵਾਸਤੇ ਉਹ 1.5 ਸਾਲ ਦਾ ਟਾਈਮ ਮੰਗ ਰਹੇ ਸੀਗੇ ਤੇ ਕੋਰਟ ਉਹਦੇ ਤੋਂ ਸੈਟੀਸਫਾਈਡ ਨਜ਼ਰ ਨਹੀਂ ਆਈ ਤੇ ਉਸ ਕਰਕੇ ਕੋਰਟ ਨੇ ਉਹਨਾਂ ਦਾ ਜਿਹੜਾ ਐਫੀਡੇਵਿਟ ਸੀਗਾ ਉਹ ਇੱਕ ਤਰੀਕੇ ਦੇ ਨਾਲ ਵਾਪਸ ਕਰਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਫਰੈਸ਼ ਐਫੀਡੇਵਿਟ ਲੈ ਕੇ ਆਓ ਜਿਹਦੇ ਵਿੱਚ ਤੁਸੀਂ ਕੋਈ ਇੱਕ ਪ੍ਰੈਕਟੀਕਲ ਟਾਈਮਲਾਈਨ ਦੇ ਸਕੋ ਕੋਰਟ ਨੂੰ ਕਿ ਇੰਨੇ ਟਾਈਮ ਪੀਰੀਅਡ ਦੇ ਵਿੱਚ ਅਸੀਂ ਜੇਲ੍ਹਾਂ ਦੇ ਵਿੱਚ ਜਿਹੜੀਆਂ ਨੇ ਸਥਿਤੀਆਂ ਦਾ ਸੁਧਾਰ ਕਰਾਂਗੇ। ਸੋ ਇੱਕ ਤਾਂ ਉਸ ਪਰਪਸ ਵਾਸਤੇ 25 ਜਨਵਰੀ ਦੀ ਜਿਹੜੀ ਅੱਗੇ ਡੇਟ ਰੱਖੀ ਗਈ ਹੈ। ਹੁਣ ਦੂਸਰੇ ਇਸ਼ੂ ਤੇ ਆ ਜਾਂਦੇ ਹਾਂ ਜੀ, ਜਿਹੜੀ ਚੱਲ ਰਿਹਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ ਉਹਦੇ ਬਾਬਤ ਜੋ ਪਿਛਲੀ ਤਰੀਕ ਤੇ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ ਸੀ ਉਹਦੇ ਵਿੱਚ ਕੋਰਟ ਨੇ ਕੀ ਕੀਤਾ। ਅੱਜ ਮਾਨਯੋਗ ਕੋਰਟ ਨੂੰ ਜੋ ਸਰਕਾਰੀ ਵਕੀਲ ਸਾਹਿਬ ਨੇ ਐਫੀਡੇਵਿਟ ਦਿੱਤਾ ਹੈ ਉਹਦੇ ਵਿੱਚ ਇਹ ਦੱਸਿਆ ਹੈ ਕਿ ਦੋ ਪਰਚੇ ਜਿਹੜੇ ਨੇ ਉਹ ਦਰਜ ਕਰ ਦਿੱਤੇ ਗਏ ਨੇ। ਲੇਕਿਨ ਇਹ ਇੱਕ ਮਜ਼ਾਕ ਦਾ ਵਿਸ਼ਾ ਵੀ ਬਣਿਆ ਕਿ ਜਦੋਂ ਕੋਰਟ ਦੇ ਵਿੱਚ ਤਰੀਕ ਆਉਣ ਲੱਗਦੀ ਹੈ, ਜਿਵੇਂ ਕਿ ਅੱਜ ਦੀ ਤਰੀਕ ਸੀਗੀ, ਤੁਸੀਂ ਸਾਰੇ ਮੀਡੀਆ ਵਾਲਿਆਂ ਨੂੰ ਵੀ ਪਤਾ ਹੈ ਕਿ ਪਿਛਲੀ ਤਰੀਕ ਤੋਂ ਲੈ ਕੇ ਹੁਣ 10 ਜਨਵਰੀ ਦੇ ਵਿੱਚ 15 ਕੁ ਦਿਨਾਂ ਦਾ ਟਾਈਮ ਸੀਗਾ ਤੇ ਇਹਨਾਂ ਨੇ ਬਿਲਕੁਲ ਅਖੀਰ ਤੇ ਮੌਕੇ ਤੇ ਆ ਕੇ 2 ਦਿਨ ਪਹਿਲਾਂ ਹੀ ਜਿਹੜੇ ਨੇ ਦੋ ਪਰਚੇ ਜਿਹੜੇ ਨੇ ਉਹ ਦਰਜ ਕੀਤੇ ਨੇ। ਇਸ ਤੋਂ ਇਲਾਵਾ ਜਿਹੜੀਆਂ ਇੰਟਰਵਿਊ ਸੀਗੀਆਂ ਉਹ ਇਹਨਾਂ ਨੇ ਕੀ ਕੀਤਾ ਕਿ ਕੋਰਟ ਨੇ ਆਰਡਰ ਇਹ ਕੀਤਾ ਸੀਗਾ ਕਿ ਤੁਸੀਂ ਪਾਰਟਿਕੂਲਰ ਜਿਹੜਾ URL ਹੈ ਜਿੱਥੋਂ ਦੀ ਉਹ ਇੰਟਰਵਿਊ ਜਨਰੇਟ ਹੁੰਦੀ ਹੈ, ਤਾਂ ਕਿ ਜੇ ਕੋਈ ਹੋਰ ਚੈਨਲ, ਮੰਨ ਲਓ ABP ਦੇ ਤਾਂ ਆਪਦੇ ਚੈਨਲ ਤੋਂ ਹਟਾਉਣ ਦਾ ਇਹਨਾਂ ਨੇ ਕੋਰਟ ਨੂੰ ਆਰਡਰ ਕੀਤਾ ਸੀਗਾ ਤੇ ਇਹਨਾਂ ਨੂੰ ਹਟਾਉਣਾ ਹੀ ਪਿਆ, ਲੇਕਿਨ ਉਸ ਤੋਂ ਇਲਾਵਾ Facebook, Instagram, social media channels ਜਿਹੜੇ ਸੀਗੇ ਉਹਨਾਂ ਦੇ ਉੱਤੇ ਇੰਟਰਵਿਊਜ਼ ਦੀਆਂ ਬਾਈਟਸ ਜਿਹੜੀਆਂ ਸੀਗੀਆਂ ਉਹ ਚੱਲ ਰਹੀਆਂ ਸੀਗੀਆਂ। ਲੇਕਿਨ ਅੱਜ ਜੋ ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਹੈ ਉਹਦੇ ਵਿੱਚ ਬਕਾਇਦਾ ਇਹਨਾਂ ਨੇ ਸਾਰੀ ਡਿਟੇਲ ਪ੍ਰੋਵਾਈਡ ਕਰਾਈ ਹੈ ਕਿ ਅਸੀਂ ਆਪਦੇ ਜਿਹੜਾ ਸਾਈਬਰ ਸਟਾਫ ਸੀਗਾ ਉਹਦੀ ਮਦਦ ਦੇ ਨਾਲ ਜਿੰਨੇ ਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਵੀ ਪਲੇਟਫਾਰਮ ਦੇ ਉੱਤੇ ਉਹ ਚੱਲ ਰਹੀ ਸੀਗੀ ਇੰਟਰਵਿਊ, ਉਹਨੂੰ ਹਟਾ ਲਿੱਤਾ ਗਿਆ।
ਫੜਾ ਮੈਂ ਫੜਾ ਤਾਂ ਸ਼ਾਇਦ ਫੜਾ ਦੇ ਮੈਨੂੰ।
ਸੋ ਕੋਰਟ ਉਹਦੇ ਤੋਂ ਕੁਝ ਸੈਟੀਸਫਾਈਡ ਨਜ਼ਰ ਆਈ, ਲੇਕਿਨ ਇਹ ਇੱਕ ਮਜ਼ਾਕ ਦਾ ਵਿਸ਼ਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਿਉਂਕਿ ਮਾਨਯੋਗ ਕੋਰਟ ਦੀ ਸੁਪਰਵਿਜ਼ਨ ਦੇ ਤਹਿਤ ਇੱਕ ਮਾਮਲਾ ਚੱਲ ਰਿਹਾ ਹੈ, ਇਸ ਕਰਕੇ ਪੰਜਾਬ ਪੁਲਿਸ ਜਿਹੜੀ ਹੈ ਉਹ ਐਕਸ਼ਨ ਲੈਂਦੀ ਹੋਈ ਨਜ਼ਰ ਆਈ ਹੈ। ਸੋ ਇਹ ਦੋ ਮੇਨ ਚੀਜ਼ਾਂ ਜਿਹੜੀਆਂ ਨੇ ਅੱਜ ਕੋਰਟ ਦੇ ਵਿੱਚ ਹੋਈਆਂ। ਹੁਣ ਅਗਲੀ ਕਾਰਵਾਈ ਕੋਰਟ ਨੇ 25 ਜਨਵਰੀ ਲਈ ਸਥਗਿਤ ਕਰਤੀ ਹੈ।
ਦੋ ਵੱਖ-ਵੱਖ FIR ਕਾਹਦੇ ਕਾਹਦੇ ਵਾਸਤੇ ਹੋਈ ਹੈ ਜੀ?
ਦੋ FIR ਜੀ, ਦੋ ਡਿਫਰੈਂਟ ਇੰਟਰਵਿਊ ਜਿਹੜੇ ਨੇ ਉਹ ਦੋ ਡਿਫਰੈਂਟ ਇਨਸੀਡੈਂਟ ਕੰਸੀਡਰ ਕੀਤੇ ਗਏ ਹੈ। ਪਹਿਲੀ ਇੰਟਰਵਿਊ ਇੱਕ ਸੈਪਰੇਟ ਇਨਸੀਡੈਂਟ ਹੈ, ਸੈਕਿੰਡ ਇੰਟਰਵਿਊ ਇੱਕ ਸੈਕਿੰਡ ਇਨਸੀਡੈਂਟ ਹੈ। ਇਹ ਵੀ ਪੋਸੀਬਲ ਹੈ ਕਿ ਦੋਨੋਂ ਇੰਟਰਵਿਊਜ਼ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਹੋਈਆਂ ਹੋਣ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਵੀ ਇੱਕ ਇੰਟਰਵਿਊ ਜਿਹੜੀ ਹੈਗੀ ਹੈ ਉਹ ਬਠਿੰਡਾ 'ਚ ਹੋਈ ਹੋਵੇ ਤੇ ਦੂਜੀ ਇੰਟਰਵਿਊ ਜਿਹੜੀ ਉਹ ਰਾਜਸਥਾਨ 'ਚ ਹੋਈ ਹੋਵੇ। ਸੋ ਇਸ ਕਰਕੇ ਦੋ FIR register ਹੋਈਆਂ। ਹੁਣ ਕੋਰਟ ਨੇ SIT ਦਾ ਗਠਨ ਕੀਤਾ ਹੈ, ਪ੍ਰਮੋਦ ਕੁਮਾਰ ਜੀ ਨੂੰ ਆਰਡਰ ਕੀਤੇ ਹੈ ਕਿ ਉਹ ਬਾਏ VC ਵੀਡੀਓ ਕਾਨਫਰੰਸ ਦੇ ਥਰੂ ਕੋਰਟ ਦੇ ਨਾਲ ਟੱਚ 'ਚ ਰਹਿਣਗੇ, ਐਮਿਕਸ ਕਿਊਰੀ ਦੇ ਨਾਲ ਟੱਚ 'ਚ ਰਹਿਣਗੇ, ਪੰਜਾਬ ਸਰਕਾਰ ਦੇ ਨਾਲ ਟੱਚ 'ਚ ਰਹਿਣਗੇ ਤੇ ਜੋ ਵੀ ਅਗਲੀ ਡਿਵੈਲਪਮੈਂਟ ਹੋਏਗੀ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਿੱਥੋਂ ਤੱਕ ਕੀਤੀ, ਕਿਉਂਕਿ FIR ਦਰਜ ਹੋਣ ਤੋਂ ਬਾਅਦ ਇਹ ਪੂਰੀ ਸੰਭਾਵਨਾ ਹੈ ਕਿ ਅਗਲੀ ਆਉਣ ਵਾਲੀ ਜਿਹੜੀ ਤਰੀਕ ਹੈ 25 ਜਨਵਰੀ ਨੂੰ ਸਾਨੂੰ ਸ਼ਾਇਦ ਮੀਡੀਆ ਕਰਮੀਆਂ ਦੇ ਅੱਗੇ ਦੱਸਣ ਦਾ ਮੌਕਾ ਮਿਲ ਜੇ ਕਿ ਆਹ ਪਾਰਟਿਕੂਲਰ ਵਿਅਕਤੀ ਸੀਗੇ ਜਿਨ੍ਹਾਂ ਦੀ ਨਜ਼ਰਅੰਦਾਜ਼ੀ ਦੇ ਤਹਿਤ ਜਾਂ ਉਹਨਾਂ ਦੀ ਨਿਗਰਾਨੀ ਦੇ ਤਹਿਤ ਇੰਟਰਵਿਊ ਜਿਹੜੀ ਹੈ ਕੰਡਕਟ ਹੋਈ ਸੀਗੀ।
FIR ਵਿੱਚ ਕਿਸੇ ਨੂੰ ਨਾਮਜ਼ਦ ਵੀ ਕੀਤਾ ਹੈ?
FIR 'ਚ ਲਾਰੈਂਸ ਬਿਸ਼ਨੋਈ ਨੂੰ ਨਾਮਜ਼ਦ ਕੀਤਾ ਜੀ, ਬਾਕੀ ਹੋਰ ਕਿਸੇ ਵਿਅਕਤੀ ਨੂੰ ਇਹਨਾਂ ਨੇ ਨਾਮਜ਼ਦ ਨਹੀਂ ਕੀਤਾ। ਉਹ ਨਾਮਜ਼ਦ ਕਰੇ ਹੋਏ ਵਿਅਕਤੀ ਜਿਹੜੇ ਹੈਗੇ ਨੇ, ਉਹ ਆਪਾਂ ਨੂੰ ਪਤਾ ਚੱਲਣਗੇ ਜਦੋਂ ਪ੍ਰਮੋਦ ਕੁਮਾਰ ਜੀ ਐਸ FIR ਦੇ ਉੱਤੇ ਇਨਵੈਸਟੀਗੇਸ਼ਨ ਸ਼ੁਰੂ ਕਰਨਗੇ ਤੇ ਨੈਕਸਟ ਡੇਟ ਦੇ ਉੱਤੇ ਕੋਰਟ ਨੂੰ ਰਿਪੋਰਟ ਜਿਹੜੀ ਹੈ ਉਹ ਸਬਮਿਟ ਕਰਾਉਣਗੇ।
ਸਰ, ਇੱਕ ਬਾਰ ਬਾਰ ਐਮਬੈਰਸਮੈਂਟ ਦੀ ਗੱਲ।
ਐਮਬੈਰਸਮੈਂਟ ਦੀ ਗੱਲ ਤਾਂ ਹੈ ਹੀ ਜੀ, ਕਿਉਂਕਿ ਅਰੁਣ ਪਾਲ ਸਿੰਘ ਜੀ ਨੇ, ਜਿਹੜੇ ADGP jails ਨੇ, ਉਹਨਾਂ ਨੂੰ ਆਲਮੋਸਟ ਹਰ ਦੂਸਰੇ ਤੀਸਰੇ ਹਫਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਆਉਣਾ ਪੈਂਦਾ ਹੈ।
ਅੱਗੇ ਦੇਖਿਓ।
ਔਰ ਉਹ ਕਿਉਂ ਆਉਣਾ ਪੈਂਦਾ ਹੈ? ਕਦੇ ਗੋਇੰਦਵਾਲ ਜੇਲ੍ਹ ਦਾ ਮਾਮਲਾ ਆ ਜਾਂਦਾ ਹੈ, ਕਦੇ ਫਾਜ਼ਿਲਕਾ ਦੀ ਜੇਲ੍ਹ ਦਾ, ਜਿੱਥੋਂ ਦੀ ਆਪਾਂ ਦੇਖਿਆ ਕਿ ਤਕਰੀਬਨ 38,000 ਕਾਲਾਂ ਇੱਕ ਮੋਬਾਈਲ ਫੋਨ ਤੋਂ ਹੋਈਆਂ। ਸੋ ਉਹਨਾਂ ਕਈ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਕੋਰਟ 'ਚ ਆਉਣਾ ਪੈਂਦਾ ਔਰ ਮਾਨਯੋਗ ਕੋਰਟ, ਜਿਹੜੀ ਕੋਰਟ ਦੇ ਵਿੱਚ ਇਸ ਟਾਈਮ ਮਾਮਲਾ ਚੱਲ ਰਿਹਾ ਹੈ, ਉਹਨਾਂ ਦੀ ਨਿਗਾਹ ਦੇ ਵਿੱਚ ਹੈ, ਉਹਨਾਂ ਨੂੰ ਪਤਾ ਹੈ ਇਹਨਾਂ ਸਾਰੀਆਂ ਗੱਲਾਂ ਦਾ। ਇਸ ਕਰਕੇ ਉਹ ਇਹ ਚਾਹੁੰਦੇ ਹੈ ਕਿ ਜੋ ਵੀ ਜੇਲ੍ਹਾਂ ਦੇ ਸੰਬੰਧਿਤ ਸਿਕਿਉਰਿਟੀ ਦਾ ਮਾਮਲਾ, ਉਹ ਜਲਦੀ ਤੋਂ ਜਲਦੀ ਸਿਰੇ ਤੇ ਪਹੁੰਚੇ। ਇਸ ਕਰਕੇ ਉਹ ਜ਼ਿਆਦਾ ਟਾਈਮ ਨਹੀਂ ਦੇਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਹੈਗਾ ਕੋਰਟ ਦੇ ਵਿੱਚ ਇਨਫੋਰਮੇਸ਼ਨ ਦੇ ਦਿਓ ਲੇਕਿਨ ਉਹਦੇ ਤੇ ਕੋਈ ਕਾਰਵਾਈ ਨਾ ਕਰੋ, ਜਿਹਦੇ ਕਰਕੇ ਕੋਰਟ ਛੋਟੀਆਂ ਡੇਟਾਂ ਦੇ ਰਹੀ ਹੈ। ਹੁਣ ਤੁਸੀਂ ਦੇਖੋ, 25 ਜਨਵਰੀ ਬਹੁਤ ਛੋਟੀ ਡੇਟ ਹੈ। ਸੋ ਇਹ ਡੇਟ ਦਿੱਤੀ ਹੈ, ਇਸ ਵਾਸਤੇ ਦੀ ਗਈ ਹੈ ਤਾਂ ਕਿ ਸਰਕਾਰ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਜਿਹੜੀ ਚੀਜ਼ ਦੀ ਅਵੇਲੇਬਿਲਟੀ ਦੀ ਰਿਕੁਆਇਰਮੈਂਟ ਹੈ, ਉਹ ਤੁਸੀਂ ਲਿਆਓ, ਤਾਂ ਕਿ ਜੇਲ੍ਹਾਂ ਦੇ ਵਿੱਚੋਂ ਦੀ ਇਹ ਜਿਹੜੇ ਫੰਕਸ਼ਨ ਹੋ ਰਹੇ ਨੇ ਇਲੀਗਲ, ਇਹਨਾਂ ਨੂੰ ਖਤਮ ਕੀਤਾ ਜਾ ਸਕੇ।